ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ। Walia bike point ਵੱਲੋਂ ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਦੋਸਤੋ, ਜੇਕਰ ਤੁਸੀਂ ਸਾਡੇ YouTube channel ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ, ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਮੋਟਰਸਾਈਕਲਾਂ ਦੀਆਂ ਵੀਡੀਓ ਤੁਹਾਡੇ ਤੱਕ ਆਉਂਦੀਆਂ ਰਹਿਣ ਜੀ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਮੋਟਰਸਾਈਕਲ ਲੈ ਕੇ ਆਏ ਆਂਗੇ ਸਪਲੈਂਡਰ ਦੋ ਹਜ਼ਾਰ ਵੀਹ ਮਾਡਲ ਹੈ ਜੀ। ਗੁੱਡ ਕੰਡੀਸ਼ਨ 'ਚ ਮੋਟਰਸਾਈਕਲ ਹੈ ਜੀ, ਵਧੀਆ ਸਾਫ਼ ਮੋਟਰਸਾਈਕਲ ਹੈ ਜੀ। ਇਹ ਮੋਟਰਸਾਈਕਲ ਦਾ ਪ੍ਰਾਈਸ ਹੈਗਾ ਜੀ ਸੱਠ ਹਜ਼ਾਰ ਰੁਪਏ, ਸੱਠ ਹਜ਼ਾਰ ਰੁਪਏ ਮੰਗ ਹੈ ਜੀ ਇਹ ਮੋਟਰਸਾਈਕਲ ਦੀ। ਬਾਕੀ ਮੌਕੇ 'ਤੇ ਮਾਣ ਤਾਣ ਕਰਾਂਗੇ ਜੀ ਜ਼ਰੂਰ। ਉਸ ਤੋਂ ਬਾਅਦ ਦੋਸਤੋ, ਮੋਟਰਸਾਈਕਲ ਹੈਗਾ ਜੀ ਆਪਣੇ ਕੋਲੇ ਤੇਰਾਂ ਮਾਡਲ ਸਪਲੈਂਡਰ ਜੀ। ਇਹ ਮੋਟਰਸਾਈਕਲ ਦੀ ਪੈਂਤੀ ਹਜ਼ਾਰ ਰੁਪਏ ਮੰਗ ਹੈ ਜੀ। ਸਾਫ਼ ਕੰਡੀਸ਼ਨ 'ਚ ਮੋਟਰਸਾਈਕਲ ਹੈ ਜੀ ਇਹ, ਬਲੈਕ ਸਟਿੱਕਰ 'ਚ। ਕਿਸੇ ਵੀਰ ਭਰਾ ਨੇ ਲੈਣਾ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ, ਨੰਬਰ ਸਕਰੀਨ 'ਤੇ ਚੱਲ ਰਿਹਾ ਜੀ। ਦੋਸਤੋ, ਉਸ ਤੋਂ ਬਾਅਦ ਮੋਟਰਸਾਈਕਲ ਹੈਗਾ ਜੀ ਆਪਣੇ ਕੋਲ ਡੀਲੈਕਸ। ਇਹ ਮੋਟਰਸਾਈਕਲ ਦੋਸਤੋ ਸਾਰਾ ਜੈਨੂਅਨ ਮੋਟਰਸਾਈਕਲ ਹੈ ਜੀ, ਸ਼ੈਲਡ ਇੰਜਣ ਆ, ਪੰਦਰਾਂ ਮਾਡਲ ਆ, ਉਨਤਾਲੀ ਹਜ਼ਾਰ ਰੁਪਏ ਇਹ ਮੋਟਰਸਾਈਕਲ ਦੀ ਮੰਗ ਰੱਖੀ ਗਈ ਹੈ ਜੀ। ਉਸ ਤੋਂ ਬਾਅਦ ਹੈਗਾ ਦੋਸਤੋ ਪਲਾਟੀਨਾ ਮੋਟਰਸਾਈਕਲ ਦੋ ਹਜ਼ਾਰ ਚੌਦਾਂ ਮਾਡਲ। ਇਹ ਵੀ ਵਧੀਆ ਮੋਟਰਸਾਈਕਲ ਆ ਦੋਸਤੋ, ਅੱਸੀ ਦੀ ਐਵਰੇਜ ਆ ਮੋਟਰਸਾਈਕਲ ਦੀ, ਪੀ ਵੀ ਇਕੱਤੀ ਨੰਬਰ ਆ, ਮਾਨਸਾ ਦਾ ਨੰਬਰ ਆ ਇਹ। ਇਹ ਮੋਟਰਸਾਈਕਲ ਦੀ ਮੰਗ ਹੈਗੀ ਆ ਦੋਸਤੋ ਪੈਂਤੀ ਹਜ਼ਾਰ ਰੁਪਏ, ਮੌਕੇ 'ਤੇ ਮਾਣ ਤਾਣ ਜ਼ਰੂਰ ਕਰਾਂਗੇ ਜੀ। ਉਸ ਤੋਂ ਬਾਅਦ ਹੈਗਾ ਦੋਸਤੋ ਮੋਟਰਸਾਈਕਲ ਪਲਾਟੀਨਾ ਦੋ ਹਜ਼ਾਰ ਪੰਦਰਾਂ ਮਾਡਲ, ਸੈਲਫ ਸਟਾਰਟ। ਇਹ ਮੋਟਰਸਾਈਕਲ ਦੋਸਤੋ ਅਠੱਤੀ ਹਜ਼ਾਰ ਰੁਪਏ ਦਾ ਜੀ। ਫਿਰ ਹੈਗਾ ਦੋਸਤੋ ਬਾਰਾਂ ਮਾਡਲ ਸਪਲੈਂਡਰ, ਸਾਫ ਮੋਟਰਸਾਈਕਲ ਆ ਜੀ, ਪੀ ਵੀ ਇਕੱਤੀ ਨੰਬਰ ਵੀ ਮਾਨਸਾ ਦਾ ਨੰਬਰ ਹੈ ਜੀ। ਕਿਸੇ ਵੀਰ ਭਰਾ ਨੇ ਲੈਣਾ ਹੋਵੇ ਇਹ ਮੋਟਰਸਾਈਕਲ ਦੋਸਤੋ ਆਪਾਂ ਤੁਹਾਨੂੰ ਦੇ ਦਾਂਗੇ ਅਠਾਈ ਹਜ਼ਾਰ ਰੁਪਏ ਦਾ। ਉਸ ਤੋਂ ਬਾਅਦ ਦੋਸਤੋ ਮੋਟਰਸਾਈਕਲ ਹੈਗਾ ਜੀ ਪਲਸਰ ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਸਾਫ ਮੋਟਰਸਾਈਕਲ ਆ ਵਧੀਆ। ਇਹ ਵੀ ਦੋਸਤੋ ਪੀ ਵੀ ਤੇਰਾਂ ਨੰਬਰ ਦੋਸਤੋ, ਇਹ ਸੰਗਰੂਰ ਦਾ ਨੰਬਰ ਹੈ ਮੋਟਰਸਾਈਕਲ। ਕਿਸੇ ਵੀਰ ਭਰਾ ਨੇ ਮੋਟਰਸਾਈਕਲ ਪਲਸਰ ਮੋਟਰਸਾਈਕਲ ਲੈਣ ਦਾ ਚਾਹਵਾਨ ਹੋਵੇ, ਇੱਕ ਸੌ ਪੈਂਤੀ ਮੋਟਰਸਾਈਕਲ ਹੈ ਜੀ ਇਹ, ਤਾਂ ਕੰਟੈਕਟ ਕਰ ਸਕਦਾ ਜੀ ਆਪਣੇ ਨਾਲ। ਫਿਰ ਹੈਗਾ ਦੋਸਤੋ ਅੱਠ ਮਾਡਲ ਸਪਲੈਂਡਰ, ਇੱਕੀ ਹਜ਼ਾਰ ਰੁਪਇਆ ਮੰਗ ਹੈ ਜੀ ਇਹਦੀ। ਕਿਸੇ ਵੀਰ ਭਰਾ ਨੇ ਮੋਟਰਸਾਈਕਲ ਲੈਣਾ ਹੋਵੇ ਤਾਂ ਕੰਟੈਕਟ ਕਰ ਸਕਦਾ ਜੀ ਆਪਣੇ ਨਾਲ, ਨੰਬਰ ਸਕਰੀਨ 'ਤੇ ਚੱਲ ਰਿਹਾ ਦੋਸਤੋ। ਤੇ ਦੋਸਤੋ, ਕਿਸੇ ਵੀਰ ਭਰਾ ਨੇ ਆਪਣੇ ਮੋਟਰਸਾਈਕਲ ਕਾਰ ਦਾ ਥਰਡ ਪਾਰਟੀ ਬੀਮਾ ਕਰਵਾਉਣਾ ਹੋਵੇ, ਉਹ ਵੀ ਆਪਾਂ ਕਰਦੇ ਹਾਂ ਜੀ ਦੋਸਤੋ, ਬਾਜ਼ਾਰ ਨਾਲੋਂ ਤਾਂ ਸਸਤੇ ਰੇਟਾਂ 'ਤੇ ਕਰਦੇ ਹਾਂ ਜੀ। ਕਿਸੇ ਵੀਰ ਭਰਾ ਨੇ ਨੰਬਰ ਪਲੇਟਾਂ, ਸਰਕਾਰੀ ਨੰਬਰ ਪਲੇਟਾਂ ਲਵਾਉਣੀਆਂ ਹੋਣ ਤਾਂ ਕੰਟੈਕਟ ਕਰ ਸਕਦੇ ਹੋ ਦੋਸਤੋ ਆਪਣੇ ਨਾਲ। ਧੰਨਵਾਦ ਜੀ।